ਲਓ ਜੀ, 15 ਦਿਨ ਹੋ ਗਏ ਮੋਟਰ ਕੱਢੀ ਨੂੰ, ਸਾਡੇ ਮਿਸਤਰੀ ਨੂੰ ਨਹੀਂ ਲੱਗਿਆ ਹਜੇ ਤੱਕ ਟਾਈਮ। ਅੱਜ ਲੱਗਿਆ 15 ਦਿਨਾਂ ਬਾਅਦ ਟਾਈਮ। ਸਾਨੂੰ ਐਂ ਤੀ ਕਣਕ ਬੀਜਣ ਤੋਂ ਪਹਿਲਾਂ ਪਹਿਲਾਂ ਪਾ ਦਿਆਂਗੇ, ਪਰ ਇਹ ਕਾਹਨੂੰ ਸਾਡਾ ਮਿਸਤਰੀ ਆ ਜਿਹੜਾ, ਇਹ ਕਹਿੰਦਾ ਮੈਂ ਕਪਾਲ ਮੋਚਨ ਜਾਣਾ, ਉਹ ਆਉਂਦਾ ਹਜੇ। 2 ਘੰਟੇ ਪਹਿਲਾਂ ਹੀ ਸਾਨੂੰ ਭੇਜਤਾ ਖੇਤ, ਕਹਿੰਦਾ ਜਾਓ। ਆਪ ਹੁਣ ਆਉਂਦਾ ਹੌਲੀ ਹੌਲੀ। ਜੱਗੇ, ਅੱਜ ਫਿਰ ਤੇਥੋਂ ਪਾਰਟੀ ਲੈਣੀ ਆ ਓਏ, ਵਿਦਾਇਗੀ ਪਾਰਟੀ ਓਏ। ਅੱਜ ਜਾਏਗਾ ਤੂੰ ਕੰਮ ਤੋਂ, ਹੈਂ?
ਪਾਰਟੀ ਕੀ, ਪੈਸੇ ਦੇ ਅੱਜ ਮੈਨੂੰ, ਮੈਂ ਕੱਪੜੇ ਲਿਆਉਣੇ ਆ।
ਲੈ ਵੀ ਪਾਰਟੀ ਕਰਦੇ ਹੁੰਦੇ ਨਾ ਕੋਈ ਨਾ ਜਦੋਂ ਜਾਂਦੇ ਹੁੰਦੇ, ਹੈਂ? ਸਕੂਲ।
ਕਾਹਦਾ ਹੱਕ ਆ ਓਏ, ਤੇਰੀ ਮਾਂ ਦੇ ਫੇਰੇ।
ਸਕੂਲ 'ਚ ਜਦੋਂ ਆਪਾਂ ਨੂੰ ਦੇਖ ਲੈ ਅਖੀਰਲਾ ਦਿਨ ਜਾਂਦਾ, ਪਾਰਟੀ ਨਹੀਂ ਕਰਦੇ ਹੁੰਦੇ ਉਦੋਂ, ਹੈਂ? ਐਂ ਨੌਕਰੀ ਤੋਂ ਜਦੋਂ ਕੋਈ ਰਿਟਾਇਰ ਹੁੰਦਾ ਤੇ ਪਾਰਟੀ ਕਰਦੇ ਆ।
ਰਿਟਾਇਰਮੈਂਟ ਹੁੰਦੀ ਹੈ ਬੰਦੇ ਦੀ, ਐਡਾ ਵੱਡਾ ਬੈੱਡ ਲਾਉਂਦਾ ਗਾ। ਹਾਂ। ਰਿਟਾਇਰਮੈਂਟ ਹੀ ਹੋਇਆ।
ਇਹ ਤਾਂ ਰੋਜ਼ ਹੀ ਚੱਲੀ ਆ, ਉਹ 2 ਦਿਨਾਂ ਨੂੰ ਫੇਰ ਸੱਦ ਲਊਗਾ, ਕਹੂ ਖਾਲ ਕੱਢ ਦੇ।
ਉਦੋਂ ਦੁਬਾਰੇ ਕਰ ਲਾਂਗੇ ਜਦੋਂ ਤੂੰ ਜਾਏਗਾ।
ਆਹ ਤੇ ਟੁੱਟੇ ਬੂਟ ਪਾਈ ਫਿਰਦਾ, ਬੂਟ ਲਿਆਉਣ ਵਾਲੇ ਨੇ।
ਬੂਟ ਤਾਂ ਦੇ।